ਤੁਹਾਨੂੰ ਮੈਂ ਯਾਦ ਕਰਾ ਦੇਵਾਂ ਕਿ ਪੰਜਾਬ ਦਾ ਹੁਣ ਤੱਕ ਤੇਰਾਂ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋ ਚੁੱਕਿਆ ਤੇ ਪੰਜਾਬ ਦੀ ਇੱਕ ਪੁਆਇੰਟ ਚੁਹੱਤਰ ਹੈਕਟੇਅਰ ਜ਼ਮੀਨ ਡੁੱਬ ਚੁੱਕੀ ਹੈ। ਇੱਕ ਤਾਂ ਮੈਨੂੰ ਇਹ ਲੱਗਦਾ ਕਿ ਤੁਹਾਨੂੰ ਪੰਜਾਬ ਦੀ ਯਾਦ ਪੰਦਰਾਂ ਦਿਨ ਬਾਅਦ ਆਈ। ਪੰਜਾਬ ਤੋਂ ਪਹਿਲਾਂ ਤੁਹਾਨੂੰ ਤਾਲਿਬਾਨਾਂ ਦੀ ਯਾਦ ਆ ਗਈ ਹੈ, ਜਿਨ੍ਹਾਂ ਨੂੰ ਤੁਸੀਂ ਦੂਜੇ ਦਿਨ ਰਾਹਤ ਪੈਕੇਜ ਭੇਜਤੀ। ਤੇ ਮੀਂਹ ਪੰਜਾਬ ਵਾਲਿਆਂ ਦੀ ਗਲਤੀ ਨਾਲ ਪੈ ਗਿਆ? ਜਿਹੜੇ ਡੈਮ ਭਰ ਗਏ ਆ, ਪੰਜਾਬ ਵਾਲਿਆਂ ਦੀ ਗਲਤੀ ਕਰਕੇ ਭਰ ਗਏ ਆ? ਜਿਹੜੇ ਪਹਾੜਾਂ ਦੇ ਉੱਤੇ ਬੱਦਲ ਫਟੇ ਆ, ਪੰਜਾਬ ਵਾਲਿਆਂ ਦੀ ਗਲਤੀ ਕਰਕੇ ਫਟੇ ਆ? ਜਿਹੜਾ ਸਟੇਟ ਦਾ ਡਿਜ਼ਾਸਟਰ ਰਿਸਪੌਂਸ ਫੰਡ ਹੁੰਦਾ ਨਾ, ਇਹਦੇ ਵਿੱਚ ਸੁਧਾਰ ਕਰੋ। ਸਮਾਂ ਸੰਤਾਲੀ ਦਾ ਨਹੀਂ ਰਹਿ ਗਿਆ ਜਾਂ ਉੱਨੀ ਸੌ ਪਝੱਤਰ ਦਾ ਨਹੀਂ ਰਹਿ ਗਿਆ। ਜੇ ਕਿਸੇ ਦੀ ਜ਼ਮੀਨ, ਜੇ ਕਿਸੇ ਦੀ ਫਸਲ ਮਰਦੀ ਹੈ, ਝੋਨਾ ਲੱਖ ਲੱਖ ਰੁਪਏ ਦਾ ਕਿੱਲੇ 'ਚ ਹੁੰਦਾ ਤੇ ਤੁਸੀਂ ਅਠਾਹਠ ਸੌ ਰੁਪਇਆ ਰੱਖੀ ਬੈਠੇ ਆ। ਤੇ ਮੈਂ ਮੰਗ ਕਰਦਾ ਕਿ ਤੁਸੀਂ ਇਸ ਨੂੰ ਵਧਾ ਕੇ ਘੱਟੋ ਘੱਟ ਪੰਜਾਹ ਹਜ਼ਾਰ ਤੱਕ ਕਰੋ। ਹੋ ਸਕਦਾ ਹੈ ਕਿ ਤੁਹਾਡੀ ਪਾਰਟੀ ਦੇ ਵਿੱਚ ਇੰਟਰਨਲ ਡੈਮੋਕ੍ਰੇਸੀ ਹੈ ਨਹੀਂ, ਇਹ ਸਾਨੂੰ ਸਾਰਿਆਂ ਨੂੰ ਪਤਾ ਹੈ, ਜੱਗ ਜ਼ਾਹਰ ਹੈ। ਤੁਹਾਡੀ ਪਾਰਟੀ ਦੇ ਵਿੱਚ ਕਿਚਨ ਕੈਬਨਿਟ ਚੱਲਦੀ ਹੈ ਮੋਦੀ ਤੇ ਅਮਿਤ ਸ਼ਾਹ ਦੀ, ਦੋ ਜਣਿਆਂ ਦੀ। ਪੰਜਾਬ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਜੂਨ ਦੇ ਵਿੱਚ ਪਾਣੀ ਮੰਗਿਆ ਸੀ ਕਿ ਸਾਨੂੰ ਉਨੱਤੀ ਤੀਹ ਹਜ਼ਾਰ ਕਿਊਸਕ ਲੀਟਰ ਪਾਣੀ ਦਿੱਤਾ ਜਾਵੇ ਡੈਮ ਚੋਂ ਪੰਜਾਬ ਨੂੰ। ਡੈਮ ਨੇ, ਬੀਬੀਐਮਬੀ ਨੇ ਮੰਨੀ ਨਹੀਂ, ਵੀਹ ਹਜ਼ਾਰ ਕਿਊਸਕ ਲੀਟਰ ਹੀ ਪਾਣੀ ਦਿੱਤਾ। ਪੰਜਾਬ ਹੜ੍ਹਾਂ ਦੀ ਸਥਿਤੀ ਨਾਲ ਜੂਝ ਰਿਹਾ ਤੇ ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਚੌਹਾਨ ਨੇ ਪੰਜਾਬ ਦਾ ਦੌਰਾ ਕੀਤਾ ਤੇ ਕਾਫੀ ਸਾਰੇ ਏਰੀਏ ਨੂੰ ਦੇਖਣ ਤੋਂ ਬਾਅਦ, ਕਾਫੀ ਲੋਕਾਂ ਨੂੰ ਮਿਲਣ ਤੋਂ ਬਾਅਦ, ਅਫਸਰਸ਼ਾਹੀ ਨਾਲ ਮੁਲਾਕਾਤਾਂ ਕਰਨ ਤੋਂ ਬਾਅਦ ਉਹਨਾਂ ਨੇ ਜਾਂਦੇ ਹੋਏ ਕਿਹਾ ਕਿ ਅਸੀਂ ਆਪਣਾ ਸਰਵੇ ਕਰਾਂਗੇ ਤੇ ਫਿਰ ਰਿਪੋਰਟ ਦੇਵਾਂਗੇ, ਫਿਰ ਦੱਸਾਂਗੇ ਕੀ ਕਰਨਾ ਕੀ ਨਹੀਂ ਕਰਨਾ। ਪੰਜਾਬ ਲਈ ਕੋਈ ਰਾਹਤ ਪੈਕੇਜ ਨਹੀਂ। ਉੱਤੋਂ ਆਰੋਪ ਲਾ ਗਏ ਵੀ ਪੰਜਾਬ ਵਾਲਿਆਂ ਨੇ ਗੈਰ ਕਾਨੂੰਨੀ ਮਾਈਨਿੰਗ ਕਰਾਈ ਹੈ, ਇਸ ਕਰਕੇ ਇੱਥੇ ਪੰਜਾਬ ਦੇ ਵਿੱਚ ਹੜ੍ਹ ਆਏ। ਤੁਹਾਨੂੰ ਮੈਂ ਯਾਦ ਕਰਾ ਦੇਵਾਂ ਕਿ ਪੰਜਾਬ ਦਾ ਹੁਣ ਤੱਕ ਤੇਰਾਂ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋ ਚੁੱਕਿਆ ਤੇ ਪੰਜਾਬ ਦੀ ਇੱਕ ਪੁਆਇੰਟ ਚੁਹੱਤਰ ਹੈਕਟੇਅਰ ਜ਼ਮੀਨ ਡੁੱਬ ਚੁੱਕੀ ਹੈ। ਉੱਥੇ ਕੋਈ ਫਸਲ ਨਹੀਂ ਹੋਊਗੀ। ਜਿਹੜਾ ਬੇਸਿਕ ਇਨਫਰਾਸਟ੍ਰਕਚਰ ਹੁੰਦਾ ਸਟੇਟ ਦਾ, ਜਿਹਦੇ ਵਿੱਚ ਬਿਲਡਿੰਗਸ ਆ ਜਾਂਦੀਆਂ, ਜਿਹਦੇ ਵਿੱਚ ਖੰਭੇ ਆ ਜਾਂਦੇ ਆ, ਜਿਹਦੇ ਵਿੱਚ ਟਰਾਂਸਫਾਰਮ ਆ ਜਾਂਦੇ ਆ ਤੇ ਜਿਹਦੇ ਵਿੱਚ ਹੋਰ ਸਾਰੀਆਂ ਸਰਕਾਰੀ ਸਹੂਲਤਾਂ ਆ ਜਾਂਦੀਆਂ, ਸੜਕਾਂ ਵਗੈਰਾ, ਉਹ ਸਾਰੀਆਂ ਟੁੱਟ ਚੁੱਕੀਆਂ ਜਿੰਨੇ ਏਰੀਏ ਦੇ ਵਿੱਚ ਹੜ੍ਹ ਆਇਆ। ਤੇ ਇਹ ਹੜ੍ਹ ਪੰਜਾਬ ਦੀ ਕਰੀਬ ਕਰੀਬ ਪੰਦਰਾਂ ਵੀਹ ਪਰਸੈਂਟ ਧਰਤੀ ਤੇ ਆਇਆ ਹੋਇਆ, ਜੇ ਅਸੀਂ ਚਾਰਾਂ ਦਰਿਆਵਾਂ ਦਾ ਹਿਸਾਬ ਲਾਈਏ। ਤੇ ਤੁਸੀਂ ਮੌਕੇ ਤੇ ਰਾਹਤ ਪੈਕੇਜ ਦਾ ਕੀ ਐਲਾਨ ਕਰਨਾ ਸੀਗਾ, ਤੁਸੀਂ ਤਾਂ ਜਾ ਕੇ ਗੱਲਾਂ ਹੀ ਹੋਰ ਕਰਨ ਲੱਗ ਗਏ, ਦੋਸ਼ ਦੇਣ ਲੱਗ ਗਏ ਸਟੇਟ ਗਵਰਨਮੈਂਟ ਤੇ। ਇਹ ਜਿਹੜਾ ਸਮਾਂ ਨਾ, ਇਹ ਦੋਸ਼ ਦੇਣ ਦਾ ਨਹੀਂ, ਇਹ ਸਮਾਂ ਹੈ ਲੋਕਾਂ ਦੀ ਹੈਲਪ ਕਰਨ ਦਾ, ਮਾਲੀ ਰਾਹਤ ਭੇਜਣ ਦਾ। ਪਰ ਤੁਸੀਂ ਤਾਂ ਉਹੀ ਪੁਰਾਣੀ ਰਾਜਨੀਤੀ ਕਿ ਇਹ ਪੰਜਾਬ ਵਾਲਿਆਂ ਦੀ ਗਲਤੀ ਨਾਲ ਹੋਇਆ ਤੇ ਮੀਂਹ ਪੰਜਾਬ ਵਾਲਿਆਂ ਦੀ ਗਲਤੀ ਨਾਲ ਪੈ ਗਿਆ। ਜਿਹੜੇ ਡੈਮ ਭਰ ਗਏ ਆ, ਪੰਜਾਬ ਵਾਲਿਆਂ ਦੀ ਗਲਤੀ ਕਰਕੇ ਭਰ ਗਏ ਆ? ਜਿਹੜੇ ਪਹਾੜਾਂ ਦੇ ਉੱਤੇ ਬੱਦਲ ਫਟੇ ਆ, ਪੰਜਾਬ ਵਾਲਿਆਂ ਦੀ ਗਲਤੀ ਕਰਕੇ ਫਟੇ ਆ? ਜਿਹੜੀ ਜ਼ਮੀਨ ਖਿਸਕੀ ਹੈ, ਬਹੁਤ ਸਾਰੀਆਂ ਬਿਲਡਿੰਗਾਂ ਢਹੀਆਂ ਹਿਮਾਚਲ ਦੇ ਵਿੱਚ, ਉੱਤਰਾਖੰਡ ਦੇ ਵਿੱਚ, ਜੰਮੂ ਦੇ ਵਿੱਚ, ਉਹ ਪੰਜਾਬ ਵਾਲਿਆਂ ਦੇ ਕਰਕੇ ਹੋਇਆ ਸਭ ਕੁਝ।
ਇਹ ਜਿਹੜੇ ਕੁਦਰਤ ਦੀ ਜਿਹੜੀ ਕਰੋਪੀ ਹੁੰਦੀ ਆ, ਉਹਨੂੰ ਇੱਕ ਬੰਦੇ ਦੇ ਸਿਰ ਮੜ੍ਹਨਾ ਤੇ ਆਰੋਪ ਪ੍ਰਤੀਰੋਪ ਕਰਨਾ, ਇਹ ਕੋਈ ਵਧੀਆ ਰਾਜਨੀਤੀ ਦਾ ਇੱਕ ਸੰਕੇਤ ਨਹੀਂ ਹੈ। ਇਸ ਚੀਜ਼ ਤੋਂ ਸਾਨੂੰ ਪਿੱਛੇ ਹਟਣਾ ਚਾਹੀਦਾ। ਇੱਕ ਤਾਂ ਮੈਨੂੰ ਇਹ ਲੱਗਦਾ ਕਿ ਤੁਹਾਨੂੰ ਪੰਜਾਬ ਦੀ ਯਾਦ ਪੰਦਰਾਂ ਦਿਨ ਬਾਅਦ ਆਈ। ਪੰਜਾਬ ਤੋਂ ਪਹਿਲਾਂ ਤੁਹਾਨੂੰ ਤਾਲਿਬਾਨਾਂ ਦੀ ਯਾਦ ਆ ਗਈ ਹੈ, ਜਿਨ੍ਹਾਂ ਨੂੰ ਤੁਸੀਂ ਦੂਜੇ ਦਿਨ ਰਾਹਤ ਪੈਕੇਜ ਭੇਜਤੀ, ਪਰ ਪੰਜਾਬ ਦੀ ਯਾਦ ਤੁਹਾਨੂੰ ਪੰਦਰਾਂ ਦਿਨ ਬਾਅਦ ਆਈ। ਚਲੋ ਆ ਗਈ, ਫਿਰ ਤੁਸੀਂ ਕੁਝ ਦੇ ਕੇ ਨਹੀਂ ਗਏ, ਤੁਸੀਂ ਆਪਦੇ ਮੂੰਹ ਕੁਝ ਅਨਾਉਂਸ ਨਹੀਂ ਕਰਕੇ ਗਏ। ਕੀ ਤੁਸੀਂ ਮੋਦੀ ਸਾਹਿਬ ਤੋਂ ਡਰਦੇ ਸੀ ਵੀ ਮੋਦੀ ਸਾਹਿਬ ਹੀ ਆਉਣਗੇ ਜਾਂ ਉਹੀ ਅਨਾਉਂਸ ਕਰਨਗੇ, ਜਾਂ ਮੋਦੀ ਸਾਹਿਬ ਜੇ ਮੈਂ ਕੁਝ ਅਨਾਉਂਸ ਕਰਤਾ ਇੱਥੇ ਤਾਂ ਮੋਦੀ ਸਾਹਿਬ ਕਦੇ ਗਲ ਨਾ ਪੈ ਜਾਣ? ਇਹ ਵੀ ਤਾਂ ਹੋ ਸਕਦਾ ਨਾ ਤੁਹਾਡੀ ਪਾਰਟੀ ਦੇ ਵਿੱਚ, ਇਹ ਵੀ ਤਾਂ ਹੋ ਸਕਦਾ ਹੈ ਕਿ ਤੁਹਾਡੀ ਪਾਰਟੀ ਦੇ ਵਿੱਚ ਇੰਟਰਨਲ ਡੈਮੋਕ੍ਰੇਸੀ ਹੈ ਨਹੀਂ। ਇਹ ਸਾਨੂੰ ਸਾਰਿਆਂ ਨੂੰ ਪਤਾ ਹੈ, ਜੱਗ ਜ਼ਾਹਰ ਹੈ। ਤੁਹਾਡੀ ਪਾਰਟੀ ਦੇ ਵਿੱਚ ਕਿਚਨ ਕੈਬਨਿਟ ਚੱਲਦੀ ਹੈ ਮੋਦੀ ਤੇ ਅਮਿਤ ਸ਼ਾਹ ਦੀ, ਦੋ ਜਣਿਆਂ ਦੀ। ਜੋ ਕੁਝ ਪਕਾਤਾ ਉਹੀ ਤੁਸੀਂ ਖਾ ਲੈਣਾ। ਤੁਸੀਂ ਆਨਾਕਾਨੀ ਨਹੀਂ ਕਰ ਸਕਦੇ, ਤੂੰ ਤੂੰ ਮੈਂ ਮੈਂ ਨਹੀਂ ਕਰ ਸਕਦੇ, ਤੁਸੀਂ ਜਵਾਬਦੇਹੀ ਨਹੀਂ ਲੈ ਸਕਦੇ ਉਹਨਾਂ ਦੀ ਵੀ ਤੁਸੀਂ ਆਹ ਕਿਵੇਂ ਕੀਤਾ। ਤੁਹਾਡੀ ਪਾਰਟੀ ਇਸ ਤਰੀਕੇ ਦੇ ਨਾਲ ਇੰਟਰਨਲ ਡੈਮੋਕ੍ਰੇਸੀ ਜ਼ੀਰੋ ਹੈ, ਤੁਹਾਨੂੰ ਫਰਮਾਨ ਮੰਨਣੇ ਪੈਂਦੇ ਆ। ਤੇ ਮੈਂ ਤਾਂ ਤੁਹਾਨੂੰ ਇਹ ਵੀ ਅਪੀਲ ਕਰਦਾ, ਜਿਹੜਾ ਸਟੇਟ ਦਾ ਡਿਜ਼ਾਸਟਰ ਰਿਸਪੌਂਸ ਫੰਡ ਹੁੰਦਾ ਨਾ, ਇਹਦੇ ਵਿੱਚ ਸੁਧਾਰ ਕਰੋ। ਸਮਾਂ ਸੰਤਾਲੀ ਦਾ ਨਹੀਂ ਰਹਿ ਗਿਆ ਜਾਂ ਉੱਨੀ ਸੌ ਪਝੱਤਰ ਦਾ ਨਹੀਂ ਰਹਿ ਗਿਆ। ਜੇ ਕਿਸੇ ਦੀ ਜ਼ਮੀਨ, ਜੇ ਕਿਸੇ ਦੀ ਫਸਲ ਮਰਦੀ ਹੈ, ਝੋਨਾ ਲੱਖ ਲੱਖ ਰੁਪਏ ਦਾ ਕਿੱਲੇ 'ਚ ਹੁੰਦਾ, ਤੇ ਤੁਸੀਂ ਅਠਾਹਠ ਸੌ ਰੁਪਇਆ ਰੱਖੀ ਬੈਠੇ ਆ। ਤੇ ਮੈਂ ਮੰਗ ਕਰਦਾ ਕਿ ਤੁਸੀਂ ਇਸ ਨੂੰ ਵਧਾ ਕੇ ਘੱਟੋ ਘੱਟ ਪੰਜਾਹ ਹਜ਼ਾਰ ਤੱਕ ਕਰੋ, ਤਾਂ ਜੋ ਉਸ ਦਾ ਮਾੜਾ ਮੋਟਾ ਖਰਚਾ ਤਾਂ ਪੂਰਾ ਹੋਵੇ ਕਿਸਾਨ ਦਾ। ਤੇ ਜਦੋਂ ਇਹੋ ਜਿਹੀ ਜਦੋਂ ਕਰੋਪੀ ਆਉਂਦੀ ਹੈ, ਲੋਕਾਂ ਦੀਆਂ ਜਾਨਾਂ ਜਾਂਦੀਆਂ, ਤਾਂ ਤੁਹਾਡਾ ਰੱਖਿਆ ਚਾਰ ਲੱਖ ਰੁਪਈਆ ਇੱਕ ਇਨਸਾਨ ਨੂੰ। ਵੈਸੇ ਪੈਸੇ ਨਾਲ ਭਰਪਾਈ ਨਹੀਂ ਹੁੰਦੀ ਕਿਸੇ ਦੀ ਜਾਨ ਦੀ, ਪਰ ਮਾਲੀ ਸਹਾਇਤਾ ਨਾਲ ਕੋਈ ਰੁਜ਼ਗਾਰ ਅੱਗੇ ਚੱਲਦਾ ਰਹਿੰਦਾ ਪਰਿਵਾਰ ਦਾ। ਮੈਂ ਚਾਹੁੰਦਾ ਕਿ ਤੁਸੀਂ ਇਹ ਵਧਾ ਕੇ ਦਸ ਪੰਦਰਾਂ ਲੱਖ ਰੁਪਈਆ ਕਰੋ, ਦਸ ਪੰਦਰਾਂ ਲੱਖ, ਤਾਂ ਜੋ ਮਾੜਾ ਮੋਟਾ ਗੁਜ਼ਾਰਾ ਹੋ ਜੇ। ਹਾਂਜੀ, ਜੇ ਕਿਸੇ ਦੀ ਮੰਨ ਲਓ ਕੋਈ ਦਿਵਿਆਂਗ ਹੋ ਜਾਂਦਾ, ਹੈਂਡੀਕੈਪ ਹੋ ਜਾਂਦਾ, ਉਹਨੂੰ ਤੁਸੀਂ ਦਿੰਦੇ ਹੋ ਡੇਢ ਲੱਖ ਰੁਪਈਆ, ਉਹਨੂੰ ਵਧਾ ਕੇ ਪੰਜ ਲੱਖ ਕਰੋ। ਦੁਧਾਰੂ ਪਸ਼ੂ ਮਰਦਾ ਕਿਸੇ ਦਾ, ਤੁਸੀਂ ਦਿੰਦੇ ਆ ਦਸ ਪੰਦਰਾਂ ਹਜ਼ਾਰ ਸਿਆ ਦਿੰਦੇ ਆ ਕੁਛ, ਉਹਨੂੰ ਵਧਾ ਕੇ ਘੱਟੋ ਘੱਟ ਜੋ ਰੇਟ ਆ ਨਾ ਮੱਝ ਦਾ ਲੱਖ ਡੇਢ ਲੱਖ ਰੁਪਈਆ, ਉਹ ਚੱਲ ਨਹੀਂ ਦੇਣਾ, ਪਝੱਤਰ ਹਜ਼ਾਰ ਰੁਪਏ ਤੱਕ ਤਾਂ ਤੁਸੀਂ ਇਹ ਕਰੋ ਹੀ ਕਰੋ ਨਾ। ਇਹ ਸਾਰੀਆਂ ਮੰਗਾਂ ਨੇ ਪੰਜਾਬ ਦੇ ਲੋਕਾਂ ਦੀਆਂ, ਇਕੱਲੇ ਪੰਜਾਬ ਦੇ ਲੋਕਾਂ ਦੀਆਂ ਨਹੀਂ, ਜਿੱਥੇ ਜਿੱਥੇ ਵੀ ਕੁਦਰਤੀ ਕਰੋਪੀ ਆਉਂਦੀ ਹੈ ਉਹ ਲੋਕ ਮੰਗਦੇ ਨੇ ਕਿ ਸਾਨੂੰ ਕੁਛ ਇੰਨਾ ਕੁ ਦਿੱਤਾ ਜਾਵੇ ਤਾਂ ਜੋ ਸਾਡਾ ਗੁਜ਼ਾਰਾ ਮਾੜਾ ਮੋਟਾ ਚੱਲਦਾ ਰਹੇ ਜੀ। ਕੰਪਨੀਆਂ ਦੇ ਦੋ ਪਰਸੈਂਟ ਦੀ ਕੰਡੀਸ਼ਨ ਹੈ ਕਿ ਉਹ ਦੋ ਪਰਸੈਂਟ ਮੁਨਾਫੇ ਦੇ ਵਿੱਚੋਂ ਪ੍ਰਧਾਨ ਮੰਤਰੀ ਦੇ ਫੰਡ ਵਿੱਚ ਜਮ੍ਹਾਂ ਕਰਾਉਣਗੀਆਂ, ਰਾਹਤ ਫੰਡ ਵਿੱਚ ਜਮ੍ਹਾਂ ਕਰਾਉਣਗੀਆਂ, ਤਾਂ ਜੋ ਉਹ ਦੋ ਪਰਸੈਂਟ ਰਲਦਾ ਰਲਦਾ ਕਰੋੜਾਂ ਅਰਬਾਂ ਰੁਪਏ ਬਣ ਜਾਵੇ ਤੇ ਉਹ ਬਾਅਦ ਵਿੱਚ ਉਹਨਾਂ ਲੋਕਾਂ ਲਈ ਵਰਤਿਆ ਜਾਵੇ ਜਿੱਥੇ ਲੋੜ ਹੈ।
ਤੇ ਪੰਜਾਬ ਦੇ, ਉੱਤਰਾਖੰਡ ਦੇ, ਹਿਮਾਚਲ ਦੇ ਤੇ ਜੰਮੂ ਦੇ ਲੋਕਾਂ ਨੂੰ ਉਸ ਫੰਡ ਦੇ ਵਿੱਚੋਂ, ਪ੍ਰਧਾਨ ਮੰਤਰੀ ਦੇ ਫੰਡ ਦੇ ਵਿੱਚੋਂ ਤੇ ਨੈਸ਼ਨਲ ਡਿਜ਼ਾਸਟਰ ਰਿਲੀਫ ਫੰਡ ਦੇ ਵਿੱਚੋਂ ਪੈਸੇ ਚਾਹੀਦੇ ਆ, ਤੇ ਪੈਸੇ ਵੀ ਨਿਯਮ ਸੁਧਾਰ ਕੇ ਫਿਰ ਚਾਹੀਦੇ ਆ, ਤਾਂ ਜੋ ਇਨਫ ਮਨੀ ਮਿਲੇ ਲੋਕਾਂ ਨੂੰ, ਲੋਕਾਂ ਦਾ ਗੁਜ਼ਾਰਾ ਹੋ ਸਕੇ ਆਉਣ ਵਾਲੇ ਦੋ ਚਾਰ ਮਹੀਨੇ। ਲੋਕਾਂ ਦਾ ਗੁਜ਼ਾਰਾ ਹੋਊਗਾ ਤਾਂ ਇਕਨੋਮੀ ਸਟੇਬਲਾਈਜ਼ ਰਹੂਗੀ, ਇਕਨੋਮੀ ਸਟੇਬਲਾਈਜ਼ ਰਹੂਗੀ ਤਾਂ ਹੜ੍ਹਾਂ ਦੀ ਮਾਰ ਦਾ ਜਿਹੜਾ ਅਸਰ ਹੈ ਉਹ ਕੰਪਨੀਆਂ ਤੇ ਘੱਟ ਦਿਖੂਗਾ। ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਤੁਹਾਡੀ ਬਿਠਾਈ ਹੋਈ ਬੀਬੀਐਮਬੀ ਪੰਜਾਬ ਤੇ ਦੋਸ਼ ਲਗਾ ਰਹੀ ਸੀ ਕਿ ਅਸੀਂ ਹਰਿਆਣੇ ਨੂੰ ਪਾਣੀ ਦੇ ਰਹੇ ਸੀਗੇ ਮਾਰਚ ਅਪ੍ਰੈਲ ਦੇ ਵਿੱਚ, ਪੰਜਾਬ ਨੇ ਦੇ ਨਹੀਂ ਦਿੱਤਾ, ਉਹਦੇ ਨਾਲ ਹੜ੍ਹ ਘੱਟ ਆਉਣੇ ਸੀ, ਉਹਦੇ ਨਾਲ ਰਿਸੀਵਰ ਚਾਰ ਫੁੱਟ ਥੱਲੇ ਹੋਣਾ ਸੀਗਾ ਭਾਖੜਾ ਡੈਮ ਦਾ। ਤੁਸੀਂ ਇਹ ਕਿਹਾ, ਬੀਬੀਐਮਬੀ ਨੇ ਇਹ ਕਿਹਾ, ਤੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਜੂਨ ਦੇ ਵਿੱਚ ਪਾਣੀ ਮੰਗਿਆ ਸੀ ਕਿ ਸਾਨੂੰ ਉਨੱਤੀ ਤੀਹ ਹਜ਼ਾਰ ਕਿਊਸਕ ਲੀਟਰ ਪਾਣੀ ਦਿੱਤਾ ਜਾਵੇ ਡੈਮ ਚੋਂ ਪੰਜਾਬ ਨੂੰ। ਡੈਮ ਨੇ, ਬੀਬੀਐਮਬੀ ਨੇ ਮੰਨੀ ਨਹੀਂ, ਵੀਹ ਹਜ਼ਾਰ ਕਿਊਸਕ ਲੀਟਰ ਹੀ ਪਾਣੀ ਦਿੱਤਾ। ਜੇ ਉਹ ਉਹੀ ਉਨੱਤੀ ਕੀਤਾ ਹੁੰਦਾ ਤਾਂ ਉਹ ਦਸ ਹਜ਼ਾਰ ਕਿਊਸਕ ਲੀਟਰ ਪਾਣੀ ਹੋਰ ਆਉਣਾ ਸੀ ਤੇ ਉਹ ਡੈਮ ਹੁਣ ਭਰਨਾ ਸੀ, ਉਹਦੇ ਨਾਲ ਵੀ ਡੈਮ ਪੰਜ ਸੱਤ ਫੁੱਟ ਥੱਲੇ ਜਾਣਾ ਸੀ। ਇਹਦਾ ਮਤਲਬ ਇਹ ਹੋਇਆ ਕਿ ਅਸੀਂ ਆਰੋਪ ਤੇ ਪ੍ਰਤੀਰੋਪ ਤੇ ਲੱਗੇ ਹੋਏ ਆ ਨਾ। ਬੀਬੀਐਮਬੀ ਨੂੰ ਵੀ ਸਿਖਾ ਕੇ ਤੁਸੀਂ ਬਿਆਨ ਦਵਾਤਾ ਕਿ ਪੰਜਾਬ ਦਾ ਕਸੂਰ ਹੈ, ਸਾਰਾ ਕਸੂਰ ਪੰਜਾਬ ਦਾ ਹੀ ਹੋ ਗਿਆ। ਇਹ ਬੱਦਲ ਵੀ ਪੰਜਾਬ ਨੇ ਫਟਵਾਤੇ, ਇਹ ਬਾਰਿਸ਼ ਉੱਤਰਾਖੰਡ 'ਚ ਵੀ ਪੰਜਾਬ ਨੇ ਪਵਾਤੀ, ਕਿਉਂਕਿ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦਾ ਗਰਾਊਂਡ ਤੇ ਜੁੜਿਆ ਹੋਇਆ ਹਰੇਕ ਵਲੰਟੀਅਰ ਉਹਨਾਂ ਖੇਤਾਂ ਦੇ ਵਿੱਚ ਹੈ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਹੈ, ਉਹਨਾਂ ਪਿੰਡਾਂ ਦੇ ਵਿੱਚ ਹੈ ਜਿੱਥੇ ਲੋੜ ਹੈ। ਮਿੱਟੀ ਦੀਆਂ ਟਰਾਲੀਆਂ ਤੋਂ ਲੈ ਕੇ ਰਾਸ਼ਨ, ਤੂੜੀ, ਪੱਠੇ ਤੇ ਦਵਾਈਆਂ ਤੱਕ ਆਮ ਆਦਮੀ ਪਾਰਟੀ ਦਾ ਵਲੰਟੀਅਰ ਉੱਥੇ ਭੇਜ ਰਿਹਾ। ਤੇ B J P is missing, B J P ਦੇ ਵਲੰਟੀਅਰਸ ਮਿਸਿੰਗ। ਹੋਰ ਪਾਰਟੀਆਂ ਵੀ ਤੁਰੀਆਂ ਫਿਰਦੀਆਂ, ਪਰ ਬੀਜੇਪੀ ਮਿਸਿੰਗ ਹੈ ਉੱਥੋਂ। ਇਹ ਇਕੱਲਾ ਸਟੇਟ ਦੀ ਮਸ਼ੀਨਰੀ ਲਗਾ ਦੇਣ ਨੂੰ, ਆਰਮੀ ਨੂੰ ਲਗਾ ਦੇਣਾ, ਨੈਸ਼ਨਲ ਡਿਜ਼ਾਸਟਰ ਰਿਸਪੌਂਸ ਟੀਮ ਨੂੰ ਲਗਾ ਦੇਣਾ, ਇਹ ਸਿਰਫ ਸਹਾਇਤਾ ਦੇ ਵਿੱਚ ਨਹੀਂ ਆਉਂਦਾ। ਤੁਹਾਡੇ ਵਲੰਟੀਅਰ ਵੀ ਮੈਦਾਨ 'ਚ ਹੋਣੇ ਚਾਹੀਦੇ ਸੀਗੇ, ਜੋ ਕਿ ਫੇਲ ਹੋਏ ਆ। ਬਹੁਤ ਬਹੁਤ ਧੰਨਵਾਦ।